ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ, ਆਜੋ ਤੁਹਾਨੂੰ ਪਿੰਡ ਰਹੌਣ ਦਾ ਮੇਲਾ ਦਿਖਾਈਏ।
ਕਿਵੇਂ ਲਾਲੀ, ਤੂੰ ਮੇਲੇ ਤੇ ਚੱਲਿਆ?
ਆਹ ਦੇਖੋ, ਅੱਜ ਮੰਗਲਵਾਰ ਦਿਨ ਆ, ਸਵੇਰੇ ਤਕਰੀਬਨ 10 ਵੱਜ ਚੁੱਕੇ ਹਨ। ਅਸੀਂ ਪਿੰਡ ਰਹੌਣ ਤੇ ਮੇਲਾ ਤੁਹਾਨੂੰ ਦਿਖਾ ਰਹੇ ਹਾਂ, ਤਿਆਰੀਆਂ ਮੇਲੇ ਦੀਆਂ। ਲਾਈਟਿੰਗ ਵਗੈਰਾ ਲੱਗ ਚੁੱਕੀ ਹੈ ਤੇ ਮੇਲੇ ਤੇ ਜੋ ਰੇਹੜੀਆਂ ਵਗੈਰਾ ਨੇ, ਜੋ ਵੀ ਸਟਾਲਾਂ ਵਗੈਰਾ ਲੱਗਣੀਆਂ ਨੇ, ਹੈ ਨਾ, ਤੇ ਉਹ ਆਪਣੇ ਬਾਈ ਜੀ ਲੈ ਕੇ ਆ ਰਹੇ ਨੇ ਆਪਣਾ ਸਮਾਨ। ਅਸੀਂ ਪਹੁੰਚ ਚੁੱਕੇ ਹਾਂ ਮੇਲੇ ਦੇ ਉੱਪਰ, ਪੀਰਾਂ ਦੀ ਦਰਗਾਹ ਦੇ ਉੱਪਰ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਹਾਂ, ਸਾਰੀ ਲਾਈਟਿੰਗ ਵਗੈਰਾ ਹੋ ਚੁੱਕੀ ਆ। ਅਜੇ ਥੋੜ੍ਹਾ ਥੋੜ੍ਹਾ ਕੰਮ ਰਹਿ ਰਿਹਾ, ਉਹ ਵੀ ਚਲੋ ਇਹਨਾਂ ਨੇ ਸ਼ਾਮ ਤੱਕ ਕਲੀਅਰ ਕਰ ਦੇਣਾ।
ਵੀ ਜਿਹੜੇ ਮੇਲੇ ਦੀ ਸ਼ਾਨ, ਮੇਲੇ ਦੀ ਜੋ ਚੈਂਪੇ ਉਰੇ ਆ, ਉਰੇ ਚੈਂਪੇ ਦੇਖ, ਜਾਣਾ ਨਹੀਂ, ਵੀਡੀਓ ਬਣਦੀ ਆ। ਚੈਂਪੇ ਗੱਲ ਤਾਂ ਸੁਣ, ਇਹ ਉਰੇ ਆ ਚੈਂਪੇ ਵੀਰੇ, ਆ ਦੇਖ ਲੈ। ਹਾਂ ਚੈਂਪੇ, ਗੱਲ ਤਾਂ ਸੁਣ। ਨਹੀਂ ਨਹੀਂ, ਇਹ ਮੇਲਾ ਕਿਹੜੇ ਮਹੀਨੇ ਹੁੰਦਾ ਹੈ?
ਇਹ ਹੁੰਦਾ ਵੀ ਜੂਨ ਦੇ ਵਿੱਚ।
ਉੱਚੀ ਬੋਲ।
4-5 ਜੂਨ ਦਾ ਹੁੰਦਾ ਵੀਰੇ।
4-5 ਜੂਨ ਦਾ ਮੇਲਾ ਹੁੰਦਾ ਹੈ। ਇਹ ਮੇਲੇ ਵਿੱਚ ਤੁਸੀਂ ਆਉਣ ਵਾਲੀ ਸੰਗਤਾਂ ਨੂੰ ਕੀ ਮੈਸੇਜ ਦਿੰਦੇ ਹੋ?
ਅਸੀਂ ਸੰਗਤ ਕਹਿੰਦੇ ਆ ਹੁਮਾ।
ਤੁਹਾਡਾ ਨਾਮ ਕੀ ਹੈ ਜੀ ਪਹਿਲਾਂ?
ਮੇਰਾ ਨਾਮ ਚੰਨੀ ਹੈ ਜੀ। ਚੰਨੀ, ਚੰਨੀ।
ਨਹੀਂ, ਤੁਹਾਨੂੰ ਹੋਰ ਵੀ ਨਾਮ ਤੋਂ ਬੁਲਾਉਂਦੇ, ਪਿਆਰ ਵਾਲਾ ਨਾਮ। ਸਾਡੇ ਵੀਰ ਦਾ ਨਾਮ ਚੈਂਪਾ ਏ। ਤੇ ਤੁਸੀਂ ਆਉਣ ਵਾਲੀ ਜਿਹੜੀ ਸੰਗਤਾਂ ਨੂੰ, ਮਤਲਬ ਜਿਹੜੀ
ਸਾਰੇ ਸੰਗਤ ਨੂੰ ਬੇਨਤੀ ਕਰਦੇ ਹਾਂ, ਸਾਡੇ ਹੁਣ ਪੀਰਾਂ ਸਾਹਿਬ ਜੀ 9 ਵਜੇ ਪੰਜ ਪੀਰ।
ਹਾਂਜੀ।
ਉਹਦੇ 4-5 ਜੂਨ ਦਾ ਮੇਲਾ ਆਪਣਾ ਜੀ। ਸਾਰੇ ਸੰਗਤ ਨੂੰ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਪਹੁੰਚੋ।
ਠੀਕ ਹੈ ਜੀ।
ਸਾਡੀ ਬਾਬਿਆਂ ਦਾ।
ਹਾਂਜੀ।
ਮੇਲੇ ਆ ਫੜ।
ਇਹ ਬੇਬੇ ਜੀ ਨੇ ਇਹ ਜਿਹੜੇ ਇੱਥੇ ਸੇਵਾ ਕਰਦੇ ਨੇ, ਤੇ ਇਹ ਸਾਡੀ ਬੀਬੀ, ਇਹ ਵੀ ਭਗਤਣੀ ਆ ਉਰੇ ਦੀ, ਵਧੀਆ ਸੇਵਾ ਕਰ ਰਹੇ ਨੇ। ਤੇ ਬਾਕੀ ਕੱਲ੍ਹ ਨੂੰ ਜਿਹੜਾ ਮੇਲਾ ਹੈ ਤੁਹਾਨੂੰ ਦਿਖਾਉਂਦੇ ਆ। ਆਉਂਦੇ ਬੀਬੀ ਦੇ ਦਰਸ਼ਨ ਕਰੋ, ਬਾਬਾ ਜੀ ਦੇ ਦਰਸ਼ਨ ਕਰੋ, ਥੋੜ੍ਹੀ ਜਿਹੜੀਆਂ ਮਨੋਕਾਮਨਾ ਉਹ ਪੂਰੀਆਂ ਹੋਣਗੀਆਂ। ਤੇ ਬੀਬੀ ਕੱਲ੍ਹ ਉੱਥੇ ਗੱਦੀ ਤੇ ਬੈਠਣਗੇ। ਬੀਬੀ ਠੀਕ ਹੈ, ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸੰਗਤਾਂ ਨੂੰ?
ਸੁੱਖ ਸ਼ਾਂਤੀ ਬਖਸ਼ੇ।
ਉੱਚੀ ਬੋਲ ਥੋੜ੍ਹਾ ਜਿਹਾ।
ਬਾਬਾ ਜੀ ਤੁਹਾਡੀ ਸੁੱਖ ਸ਼ਾਂਤੀ ਬਖਸ਼ੇ, ਮਨੋਕਾਮਨਾ ਤੁਹਾਡੀ ਸੁੱਧ ਰੱਖੇ, ਬਾਬਾ ਜੀ ਜੈ ਜੈਕਾਰ ਕਰੇ।
ਠੀਕ, ਜੈ ਬਾਬੇ ਦੀ।
ਅਸੀਂ ਪਿੰਡ ਰਹੌਣ ਬਾਬੇ ਪੰਜ ਪੀਰਾਂ ਦੀ ਦਰਗਾਹ ਤੇ ਪਹੁੰਚ ਚੁੱਕੇ ਹਾਂ ਜੀ। ਤਿਆਰੀਆਂ ਚੱਲ ਰਹੀਆਂ ਨੇ, ਸੰਗਤਾਂ ਆਈਆਂ ਨੇ, ਬੈਠੀਆਂ ਨੇ। ਗਰਮੀ ਬਹੁਤ ਜ਼ਿਆਦਾ ਹੈ ਜੀ। ਤੇ ਤੁਹਾਨੂੰ ਦਿਖਾਉਂਦੇ ਹਾਂ ਘੁੰਮ ਕੇ ਸਾਰਾ ਅੰਦਰੋਂ ਮੇਲੇ ਦੀ ਦਰਗਾਹ। ਤੇ ਕੱਲ੍ਹ ਨੂੰ ਦੇਖਿਓ, ਰੌਣਕ ਮੇਲਾ ਪੂਰਾ ਲੱਗਿਆ ਹੋਊਗਾ ਬੁੱਧਵਾਰ ਵਾਲੇ ਦਿਨ।
ਇਹ ਸਾਡੀ ਘੀਸੀ ਆ ਗਈ।
ਸੰਗਤਾਂ ਨੂੰ ਬੇਨਤੀ ਜ਼ਰੂਰੀ ਹੁੰਮ ਹੁਮਾ ਕੇ ਪਹੁੰਚੋ ਜੀ। ਸੰਗਤਾਂ ਬੈਠੀਆਂ ਨੇ।
ਕਰੋ ਦਰਸ਼ਨ 9 ਵਜੇ ਬਾਬਾ ਪੰਜ ਪੀਰਾਂ ਦੀ ਦਰਗਾਹ ਦੇ। ਇਹ ਬਾਬਾ ਜੀ ਸੀਗੇ ਤੇ ਆਹ ਬੀਬੀਆਂ ਬੈਠੀਆਂ। ਇਹ ਬਾਬਾ ਜੀ ਪਹਿਲਾਂ ਸੇਵਾ ਕਰ ਰਹੇ ਸੀ, ਬਾਬਾ ਦੇਵਰਾਜ ਜੀ, ਤੇ ਇਹ ਸੁਰਗਵਾਸ ਹੋ ਚੁੱਕੇ ਹਨ। ਤੇ ਉਹਨਾਂ ਤੋਂ ਬਾਅਦ ਇਹਨਾਂ ਦੀ ਧਰਮ ਪਤਨੀ ਬੀਬੀ ਕੇਸਰ ਕੌਰ, ਉਹ ਤੇ ਸੇਵਾ ਨਿਭਾ ਰਹੇ ਹਨ। ਤੇ ਬਹੁਤ ਸਕੂਨ ਮਿਲਦਾ ਇੱਥੇ, ਬਹੁਤ ਦਿਲ ਲੱਗਦਾ ਪੀਰਾਂ ਦੀ ਦਰਗਾਹ 'ਤੇ ਆ ਕੇ। ਆਹ ਦੇਖੋ ਸਾਡੇ ਵੀਰ ਨੌਜਵਾਨ, ਆਹ ਜਗ੍ਹਾ ਹੁਣ ਬਣੀ ਹੈ ਜੋਤਾਂ ਵਾਸਤੇ, ਵਧੀਆ ਨਵੀਂ ਹੁਣ ਬਣਾਈ ਹੈ। ਸਾਡੇ ਵੀਰ ਬੈਠੇ ਨੇ ਸਾਰੇ ਭਰਾ ਸਾਡੇ।
ਚੰਡੋਲ ਸਾਡੇ ਰਹੌਣ ਪਿੰਡ ਪਹੁੰਚ ਚੁੱਕੇ ਨੇ। ਸਾਡਾ ਕਿਰਨਾ ਬਾਈ, ਕਿਰਨੇ ਬਾਈ, ਚੰਡੋਲ ਪਹੁੰਚ ਚੁੱਕੇ ਨੇ।
ਹਾਂਜੀ ਹਾਂਜੀ, ਜ਼ਰੂਰ। ਅੱਜ ਪੂਰੀ ਮੇਲੇ ਦੀ ਤਿਆਰੀ ਚੱਲ ਰਹੀ ਹੈ ਜੀ, 3 ਦਿਨ ਹੋ ਗਏ।
ਤੇ ਵਧੀਆ ਲੱਗ ਰਿਹਾ ਹੈ? ਚਲੋ ਵਧੀਆ ਗੱਲ ਹੈ। ਹੁਣ ਬਾਬਾ ਜੀ ਨੂੰ ਮਿਲੀਏ।
ਬਾਈ ਦਾ ਦੱਸੋ।
ਇਹ ਬਾਈ ਜੀ ਸਾਡੇ ਮੇਰੇ ਖਿਆਲ 10 ਕੁ ਸਾਲ ਤੋਂ ਆ ਰਹੇ ਨੇ ਮੇਲੇ ਤੇ, ਹੈ ਜੀ?
ਹਾਂਜੀ ਹਾਂ।
ਕਿਹੜਾ ਪਿੰਡ ਆ ਤੁਹਾਡਾ ਜੀ?
ਰਸੂਲੜਾ ਪਿੰਡ ਆ ਜੀ।
ਬਾਈ ਵਧੀਆ ਸੇਵਾ ਵੀ ਨਿਭਾ ਰਹੇ ਨੇ ਉਰੇ, ਤੇ ਆਹ ਦੇਖੋ ਸਾਡੇ ਬੱਚਿਆਂ ਦਾ ਮਨੋਰੰਜਨ ਵੀ ਕਰ ਰਹੇ ਨੇ, ਬਹੁਤ ਵਧੀਆ ਲੱਗਦਾ ਹੈ ਮੇਲੇ ਦਾ। ਤੁਸੀਂ ਕਦੋਂ ਆਏ ਸੀਗੇ ਜੀ?
ਅਸੀਂ ਪਰਸੋਂ ਦੇ ਆਏ ਹਾਂ।
ਪਰਸੋਂ ਦੇ ਆਏ ਹੋ, ਚਲੋ ਵਧੀਆ ਗੱਲ ਆ। ਤਿਆਰੀ ਹੈ ਪੂਰੀ? ਹੁਣ ਕਿੰਨਾ ਕੁ ਟਾਈਮ ਲੱਗੂ ਇਹਨੂੰ ਸੈਟਿੰਗ ਕਰਨ ਨੂੰ?
ਬਸ 2 ਘੰਟੇ ਦੇ ਤਿੰਨ ਸਾਰੇ ਹੋ ਜਾਣਾ।
ਸ਼ਾਮ ਤੱਕ ਹੋ ਜਾਊਗਾ। ਠੀਕ ਹੈ ਜੀ, ਠੀਕ ਹੈ।
ਸਾਰੇ ਇੰਜੋਏ ਕਰਦੇ ਆ।
ਬੱਚੇ ਆ ਜਾਓ ਓਏ, ਹਜੇ ਕਿੰਨੇ ਇਹ ਆ ਗਏ ਚੰਡੋਲ। ਬਾਈ ਜੀ, ਕਿੰਨਾ ਕੁ ਟਾਈਮ ਲੱਗੂਗਾ ਆਪਣੇ ਥੋੜੇ ਫਿੱਟ ਹੋਣ ਨੂੰ?
10 ਮਿੰਟ ਜੀ।
10, ਸ਼ਾਮ ਤੱਕ ਹੋ ਜਾਊਗਾ। ਹਰ ਸਾਲ ਆਉਂਦੇ ਹੋ?
ਹਰ ਸਾਲ।
ਵਧੀਆ ਲੱਗਦਾ ਮੇਲਾ ਤੁਹਾਡਾ?
ਮੇਲਾ ਬਹੁਤ ਵਧੀਆ।
ਚਲੋ ਬਹੁਤ ਵਧੀਆ, ਬਹੁਤ ਵਧੀਆ, ਠੀਕ ਹੈ ਜੀ। ਤੇ ਬਾਈ ਜੀ, ਤੁਸੀਂ ਕੀ ਲੈ ਕੇ ਆਏ ਹੋ?
ਆਪਣਾ ਸਾਰਾ ਸਮਾਨ ਹੈ।
ਅੱਛਾ ਅੱਛਾ, ਇਹ ਸਾਰਾ ਆਪਣੀ ਰੋਡ। ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਰਸੂਲੜਾ ਜੀ।
ਅੱਛਾ, ਰਸੂਲੜੇ ਦੇ ਹੋ ਤੁਸੀਂ, ਹੈਂ? ਆ ਉਹ ਤੱਕ ਖੰਡਾਰ ਤੁਹਾਡੀ ਖੰਡਿਆ ਹੋਇਆ ਹੈ?
ਹਾਂ, ਸਾਰਾ ਹੀ ਆਪਣਾ ਹੀ ਹੈ।
ਚਲੋ ਵਧੀਆ ਗੱਲ ਹੈ, ਠੀਕ ਹੈ। ਇਹ ਬੱਚਿਆਂ ਨੂੰ ਬਾਈ ਵਧੀਆ ਲੱਗ ਰਿਹਾ ਹੈ? ਲਾਡੀ ਕਿਵੇਂ ਆ ਬਾਈ, ਠੀਕ ਆ? ਲਾਡੀ ਬੋਲਣਾ ਨਹੀਂ ਹੈ, ਲਾਡੀ ਤਾਂ ਗੁੱਸੇ ਹੋਈ ਜਾਂਦਾ ਲੈ। ਠੀਕ ਆ ਬਾਈ, ਓਕੇ। ਤੁਸੀਂ ਤੁਹਾਨੂੰ ਬਲੌਗ ਚ ਪਾਉਣਾ ਫਿਰ, ਦੇਖ ਲਓ, ਫੇਰ ਨਾ ਕੋਈ ਰਹਿ ਗਏ ਅਸੀਂ। ਕਿਹੜਾ ਪਿੰਡ ਤੁਹਾਡਾ? ਓ ਵੈਰੀ ਗੁੱਡ, ਬੱਲੇ ਰਹੌਣ ਵਾਲਿਓ। ਬਾਈ ਜੀ, ਅੱਜ ਸ਼ਾਮ ਤੱਕ ਤਿਆਰ ਹੋ ਜਾਊਗਾ? ਸ਼ਾਮ ਤੱਕ ਹੋ ਜਾਊਗਾ ਤਿਆਰ? ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਆਹ ਬਾਈਆਂ ਦਾ ਦੇਖੋ ਸਿਸਟਮ ਬਹੁਤ ਵੱਡਾ ਹੈ। ਇਹ ਤਾਂ ਮੇਰੇ ਖਿਆਲ 'ਚ ਇਹ ਬਾਈ ਕੀ ਚੀਜ਼ ਹੈ ਇਹ? ਹੈਂ? ਉੱਚੀ ਬੋਲਣਾ ਥੋੜਾ। ਕੀ ਚੀਜ਼ ਹੈ ਇਹ? ਕਿਸ਼ਤੀ। ਅੱਛਾ, ਵੱਡੀ ਹੈ, ਠੀਕ ਹੈ। ਇਹ ਵੱਡੀ ਹੈ ਕਿ ਇਦੋਂ ਵੀ ਵੱਡੀ ਹੈ? ਉਹ ਤੈਨੂੰ ਪੁੱਛਦਾ, ਸੁਣਦਾ ਤੈਨੂੰ ਇੱਧਰ, ਤੈਨੂੰ ਪੁੱਛਦਾ।
ਵੱਡੀ ਆ, ਉਤਨੀ ਵੱਡੀ ਨਹੀਂ ਹੈ, ਸਾਈਜ਼ में है।
ਅੱਛਾ, ਹਿੰਦੀ ਬੋਲਦਾ ਹੈ। ਭਾਈ, ਤੂੰ ਪੰਜਾਬੀ ਆ? ਉਹ ਪੰਜਾਬੀ ਕਿਹੜਾ ਤੁਹਾਡੇ ਚੋਂ? ਉਹ ਇਹਦਾ ਬਾਈ ਸਾਰਾ ਭਈਆ ਲੋਕ ਆ। ਆਹ ਦੇਖ ਲਓ, ਐਡੇ ਐਡੇ ਜੁਗਾੜ ਜਿੰਨੇ ਵੀ ਸਾਰੇ ਭਈਏ ਲਈ ਫਿਰਦੇ ਨੇ। ਉਹ ਦੇਖੋ ਪੰਜਾਬੀਆਂ ਦਾ ਸਿਸਟਮ ਆ ਵਿਚਾਰਿਆਂ ਦਾ। ਆਹ ਦੇਖ ਲਓ ਹੁਣ।
ਇੱਧਰ ਵੀ ਦੇਖ, ਤੁਹਾਨੂੰ ਦਿਖਾਉਣਾ ਅੱਜ ਨਾ ਬਈ ਪਰਦੇਸੀ ਭਈਆ ਲੋਕ, ਸਾਰਾ ਭਈਆ ਆਇਆ ਹੋਇਆ ਪੰਜਾਬ 'ਚ। ਭਈਆ, ਕੀ ਚੱਲ ਰਿਹਾ ਹੈ? ਇਹ ਕੀ ਸਿਸਟਮ ਹੈ ਇਹ?
ਇਹ ਭਾਈ ਫਿੱਟ ਕਰਨਾ ਜੀ ਇਹ ਬਾਬਾ ਜੀ।
ਓ ਵਾਹ ਬਾਈ, ਪਹਿਲੀ ਗੱਲ ਤਾਂ ਤੇਰੇ ਪਰਨਾ ਬੰਨ੍ਹਿਆ, ਪੱਗ ਬੰਨ੍ਹੀ ਸਿਰ ਤੇ, ਬਹੁਤ ਸੋਹਣਾ ਲੱਗਦਾ ਹੈ।
ਠੀਕ ਹੈ ਜੀ।
ਬਹੁਤ ਵਧੀਆ। ਦੂਜੀ ਗੱਲ, ਤੂੰ ਪੰਜਾਬੀ ਬੰਦਾ ਹੈ।
ਠੀਕ ਹੈ ਜੀ।
ਬਹੁਤ ਵਧੀਆ ਗੱਲ ਹੈ।
ਓਕੇ ਜੀ।
ਜਿਹੜਾ ਆਪਣਾ ਪੰਜਾਬੀ ਬਾਈ ਨਾ, ਦਿਲ ਖੁਸ਼ ਹੋ ਜਾਂਦਾ ਬਾਈ।
ਵਾਹ ਵਾਹ, ਸਹੀ ਗੱਲ ਆ ਜੀ।
ਮਿਹਨਤ ਕਰਿਆ ਕਰੋ ਬਾਈ।
ਭਾਈ ਆ ਦੇ ਲੋ, ਤੁਹਾਡੇ ਸਾਹਮਣੇ ਆ, ਮੱਥਾ ਮਾਰਦੇ ਆ।
ਨਹੀਂ ਨਹੀਂ ਨਹੀਂ, ਬਹੁਤ ਬਾਈ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਬਾਈ ਬਾਈ ਬਾਈ, ਖੁਸ਼ ਹੁੰਦੀ ਆ। ਪਹਿਲਾਂ ਤਾਂ ਆਪਣਾ ਪਿੰਡ ਦੱਸੋ ਕੀ ਆ?
ਪਿੰਡ ਅਸੀਂ ਕਪੂਰਥਲੇ ਤੋਂ ਆਏ ਆ ਜੀ।
ਓ ਬੱਲੇ, ਕਪੂਰਥਲੇ, ਕੀ ਹਾਲ ਆ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ ਭਾਈ?
ਕੀ ਨਾਮ ਆ ਬਾਈ?
ਕਾਸ਼ ਜੀ।
ਉੱਚੀ ਬੋਲ।
ਕਾਸ਼।
ਅੱਛਾ ਅੱਛਾ ਬਾਈ, ਤੇਰਾ ਪਿੰਡ ਕਿਹੜਾ ਹੈ?
ਨਾਮ ਜੱਗੀ, ਜ਼ਿਲ੍ਹਾ ਕਪੂਰਥਲਾ, ਡਾਕਖਾਨਾ ਸੇਦੋਵਾਲ।
ਉਹ ਤੇਰੀ ਇੰਨੀ ਐਡਰੈਸ, ਮੈਂ ਚਿੱਠੀ ਨਹੀਂ ਪਾਉਣੀ ਤੈਨੂੰ। ਬਾਈ, ਕਿਹੜਾ ਪਿੰਡ?
ਲੁਧਿਆਣੇ ਜੀ, ਲੁਧਿਆਣੇ।
ਲੁਧਿਆਣਾ। ਬਾਈ ਤੇਰਾ?
ਮੇਰਾ ਸ਼ੇਖੂਪੁਰ ਜੀ।
ਆਹ ਬੰਦਾ ਸਿਆਣਾ ਦੇਖ ਲੈ। ਬਾਈ, ਕੀ ਹਾਲ ਹੈ?
ਮੇਰਾ ਤਾਂ ਪੱਪੂ ਜੀ।
ਪੱਪੂ ਬਾਈ। ਅੱਛਾ, ਇਹ ਦੇਖੋ ਬਾਈ, ਇਹ ਸਿਸਟਮ ਜਿਹੜਾ ਤੁਸੀਂ ਲੈ ਕੇ ਆਏ ਹੋ, ਇਹ ਤੁਸੀਂ ਕਦੋਂ ਆਏ ਸੀਗੇ?
ਅਸੀਂ ਆਏ 2 ਦਿਨ ਹੋ ਗਏ ਭਾਜੀ ਆਏ ਨੂੰ ਅੱਜ।
ਅੱਛਾ, ਫਿਟਿੰਗ 2 ਦਿਨ ਦੇ ਕਰ ਰਹੇ ਹੋ, ਅੱਜ ਕਰਨ ਲੱਗੇ ਹੋ?
ਇਹ ਇੱਕ ਦੇ ਘੰਟੇ ਦਾ, ਅੱਜ ਦਿਹਾੜੀ ਪੂਰੀ ਲੱਗ ਜਾਂਦੀ ਭਾਜੀ ਫਿੱਟ ਕਰਨ ਨੂੰ, ਜੇ ਬੰਦਾ ਲੱਗਾ ਰਵੇ ਤੇ।
ਚਲੋ ਵਧੀਆ ਗੱਲ
ਠੀਕ ਹੈ, ਨਹੀਂ ਤਾਂ ਫਿਰ 2 ਦਿਨ ਤਾਂ ਪੱਕੇ ਆ ਜੀ, ਤੁਹਾਨੂੰ ਪਤਾ ਲੋਹਾ ਹੈਗਾ ਭਾਰਾ।
ਬਾਈ ਦਾ ਜਿੱਦਾਂ ਦਾ ਨਾਮ ਆ, ਉਦਾਂ ਦਾ ਇਹਦਾ ਗੱਲਬਾਤ ਆ ਬਾਈ ਚ ਪੂਰੀ। ਤੇ ਬਾਈ, ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਭਾਈ ਕਪੂਰਥਲੇ ਤੋਂ ਹੀ ਆ ਸਾਰੇ।
ਕਪੂਰਥਲਾ ਆਏ, ਹੁਣ ਕਿੱਥੇ ਖੜੇ ਹੋ ਇਸ ਟਾਈਮ?
ਕਿਹੜਾ?
ਇਹ ਪਿੰਡ ਰਹੌਣ ਆ ਇਹ।
ਰਹੌਣ।
ਪੀਰਾਂ ਦੀ ਦਰਗਾਹ ਤੇ ਮੇਲਾ, ਤੁਸੀਂ ਉੱਥੇ ਪਹੁੰਚੇ ਹੋਏ ਹੋ।
ਠੀਕ ਹੈ।
ਕਿਹੜਾ ਪਿੰਡ ਹੈ ਇਹ?
ਰਹੌਣ।
ਜ਼ਿਲ੍ਹਾ ਸਾਡਾ ਪੈਂਦਾ ਹੈ ਲੁਧਿਆਣਾ।
ਲੁਧਿਆਣਾ।
ਤਹਿਸੀਲ ਸਾਨੂੰ ਪੈਂਦੀ ਹੈ ਖੰਨਾ। ਖੰਨੇ ਦੇ ਲਾਗੇ 2 ਕਿਲੋਮੀਟਰ ਤੇ ਪਿੰਡ ਹੈ ਜਿੱਥੇ ਮੇਲਾ। ਇਹ ਮੇਲਾ 2 ਦਿਨ ਦਾ ਜੀ।
ਠੀਕ ਹੈ ਜੀ।
ਤੁਸੀਂ 2 ਦਿਨ ਇੱਥੇ ਲੰਗਰ ਪਾਣੀ ਛਕਣਾ, ਨਾਲੇ ਮੇਲਾ, ਠੀਕ ਹੈ?
ਬਿਲਕੁਲ ਜੀ।
ਤੇ ਧਿਆਨ ਰੱਖਣਾ ਪੂਰਾ। ਹੋਰ ਬਾਬਾ ਜੀ, ਠੀਕ ਹੋ? ਪਾਣੀ ਠੰਡਾ ਠੰਡਾ ਪੀਣਾ ਹੈ? ਆਕਾਸ਼ ਬਾਈ, ਪਾਣੀ ਪੂਣੀ ਪੀਣਾ, ਪੀਚਾ ਪਾਣੀ?
ਮਿਹਰਬਾਨੀ, ਚਾਹ ਪਿਆ ਦਿਓ ਜੀ।
ਚਾਹ? ਉਹ ਯਾਰ, ਗਰਮੀ ਤੋਂ ਲੋਕ ਪਾਣੀ ਪੀਂਦੇ ਨੇ।
ਉਹ ਨਹੀਂ, ਪਾਣੀ ਨਹੀਂ ਚੰਗਾ ਲੱਗਦਾ ਮੈਨੂੰ, ਚਾਹ ਚੰਗੀ ਲੱਗਦੀ। ਚਾਹ ਦੇ ਵਿੱਚ ਪਾਣੀ ਪੈਣਾ, ਪਾਣੀ ਦੇ ਨਾਲ ਹੀ ਚਾਹ ਬਣਨੀ ਹੈ।
ਗਰਮ ਚਾਹ ਪੀਣੀ ਹੈ। ਲੈ ਆਹ ਦੇਖ ਲਓ ਬਾਬੇ ਆਕਾਸ਼ ਬਾਈ ਉਹਨੇ ਦੇਖ ਲੈ, ਇੰਨੀ ਧੁੱਪ ਦੇ ਵਿੱਚ ਕੰਮ ਕਰ ਰਹੇ ਨੇ ਤੇ ਉੱਤੋਂ ਕੀ ਮੰਗ ਰਹੇ ਨੇ? ਚਾਹ। ਇਹ ਜਿਹੜੇ ਪੰਜਾਬੀ ਨੇ ਨਾ ਸਾਡੇ ਭਾਈ, ਇਹ ਚਾਹ ਪੀ ਕੇ ਸ਼ੌਕੀਨ ਨੇ।
ਸਾਨੂੰ ਪਾਣੀ ਪਿਲਾ ਦਿਓ।
ਪਾਣੀ ਪਿਲਾਣੇ ਆ। ਮਿੱਠਾ ਪੀਣਾ ਕਿ ਦੂਆ ਪੀਣਾ?
ਸਾਦਾ ਜੀ।
ਸਾਦਾ ਹੀ ਪੀਣਾ। ਲੈ ਆਕਾਸ਼ ਬਾਈ, ਚਾਹ ਵੀ ਆ ਗਈ, ਪਾਣੀ ਵੀ ਆ ਗਈ, ਠੀਕ ਆ?
ਉਹ ਆ ਗਿਆ ਜੀ।
ਓਕੇ, ਲਵ ਕਿੱਥੇ ਆ? ਲਵ ਤਾਂ ਮੇਰੇ ਨੇੜੇ ਰਹਿਣਾ, ਮੇਰੀ ਗੱਲ ਸੁਣ ਲੈ, ਠੀਕ ਆ? ਓਕੇ ਲਵ ਬਾਈ, ਤੁਹਾਨੂੰ ਨਾ ਮਿਲ ਕੇ ਕਸਮ ਲੱਗੇ ਤੁਹਾਨੂੰ, ਤੁਹਾਨੂੰ ਮਿਲ ਕੇ ਨਾ ਵੀ ਰੂਹ ਖੁਸ਼ ਹੋ ਗਈ ਬਾਈ।
ਬਹੁਤ ਵਧੀਆ ਲੰਘਾ ਕੇ।
ਸੌਂਹ ਲੱਗੇ ਦਿਲੋਂ ਨਾ, ਇੱਥੇ ਠੰਡ ਪੈ ਗਈ ਆਕਾਸ਼ ਬਾਈ ਤੁਹਾਨੂੰ ਮਿਲ ਕੇ।
ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਯਾਰ, ਕਰੋ ਚੱਕ ਦੋ ਫੱਟੇ, ਠੀਕ ਆ?
ਚੱਕਦੇ ਆ, ਚਾਹ ਦੇ ਨਾਲ ਹੀ ਚੱਕਣੇ ਆ।
ਆ ਗਈ ਚਾਹ, ਪੂਰੇ 15 ਮਿੰਟ ਚਾਹ ਆ ਗਈ।
ਚਲੋ ਠੀਕ ਹੈ ਜੀ।
ਲਾਡੀ ਕਿਵੇਂ ਆ? ਕਿਹੜੀ ਕਲਾਸ ਚ ਪੜ੍ਹਦਾ? ਉੱਚੀ ਬੋਲ ਥੋੜ੍ਹਾ ਜਿਹਾ।
10ਵੀਂ ਚ।
ਖੜ ਜਾ, ਕਿਹੜੀ ਕਲਾਸ ਚ ਪੜ੍ਹਦਾ?
10ਵੀਂ ਚ।
ਇੱਥੇ ਕੀ ਕਰਦਾ ਬੈਠਾ?
ਆਇਆ ਹੋਇਆ।
ਰਿਸ਼ਤੇਦਾਰੀ ਚ ਆਇਆ ਕਿ ਤੇਰਾ ਪਿੰਡ ਆ ਇਹ?
ਪਿੰਡ ਆ।
ਕਿਹੜਾ ਪਿੰਡ ਆ?
ਰਹੌਣ।
ਇੱਥੇ ਮੇਲਾ ਉਰੇ? ਕਾਹਦਾ ਏ?
ਪੀਰਾਂ ਦਾ।
ਉੱਚੀ ਬੋਲ।
ਪੀਰਾਂ ਦਾ।
ਫਿਰ ਪਟਕਾ ਪੁਟਕਾ ਨਹੀਂ ਬੰਨ੍ਹਿਆ ਹੈਗਾ?
ਬਾਅਦ ਚ ਬੰਨੂੰਗਾ।
ਨਹਾਇਆ ਨਹੀਂ ਅਜੇ?
ਨਹਾਉਣਾ ਜਾ ਕੇ।
ਹੈਂ? ਕੀ?
ਗਰਮੀ ਆ।
ਕਿਵੇਂ ਅੜੀ?
ਵਧੀਆ।
ਠੀਕ ਆ ਬਾਈ, ਮੇਲੇ ਦਾ ਕਿੰਨਾ ਕੁ ਚਾਅ ਆ?
ਬਹੁਤ।
ਤੇਰਾ ਪਿੰਡ ਆ ਕਿ ਤੇਰੇ ਨਾਨਕੇ ਨੇ ਉਰੇ? ਆ ਮੁੰਡਾ ਨਾਨਕਿਆਂ ਦਾ, ਛੁੱਟੀਆਂ। ਨਾਨਕੇ ਕਿਹਦੇ ਕਿਹਦੇ ਨੇ ਉਰੇ? ਹੈਂ?
ਆਏ ਸਾਰੇ ਰਹੌਣ ਪਿੰਡ ਦੇ ਹੋ? ਓ ਵੈਰੀ ਗੁੱਡ, ਠੀਕ ਹੈ। ਕਿਵੇਂ ਲਾਲ? ਆ ਲਓ ਜੀ, ਇਹ ਸਾਡਾ ਵੀਰ ਗੁਰੀ ਮੇਲੇ ਦੇ ਵਿੱਚ ਪਹੁੰਚ ਚੁੱਕਿਆ। ਵੀਰ ਸਾਡਾ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਦੇਖਦਾ। ਇਹ ਆਏ ਸਾਲ ਮੇਰੇ ਕੋਲ ਹੋ ਗਏ ਵੀਰ ਨੂੰ 10-12 ਸਾਲ ਆਉਂਦੇ ਨੂੰ, ਤੇ ਬਹੁਤ ਵਧੀਆ ਬਾਈ ਦਾ ਜੂਸ ਆ। ਖੰਨੇ ਵੈਸੇ ਖੜਦੇ ਆ, ਸਮਰਾਲਾ ਚੌਂਕ ਦੇ ਕੋਲੇ। ਆਪਣਾ ਤੂੰ ਮੂੰਹ 10 ਮਿੰਟ ਬੰਦ ਰੱਖਣਾ। ਆਹ ਦੇਖ, ਤੈਨੂੰ ਮੈਂ ਆਹ ਜੂਸ ਪਿਲਾਉਂਗਾ। ਹਾਂ, ਮੂੰਹ ਤੇ 10, ਨਹੀਂ, ਮੂੰਹ ਤੇ ਉੱਤੇ ਨੂੰ ਮੂੰਹ ਚੱਕ, 10 ਮਿੰਟ ਬੰਦ ਹੈਗੇ। ਇਹਨੂੰ ਕਿੱਥੇ ਚੱਲਿਆ ਤੂੰ? 10 ਮਿੰਟ ਮੂੰਹ ਬੰਦ, ਮੂੰਹ ਬੰਦ ਰੱਖ। ਇਹਨੂੰ ਮੂੰਹ ਬੰਦ ਕਰ।
ਠੰਡਾ ਵੀ।
ਹੱਥ ਲਗਾ, ਮੂੰਹ ਬੰਦ ਕਰ, ਪਹਿਲਾਂ ਮੂੰਹ ਬੰਦ ਕਰ।
ਪਹਿਲਾਂ ਮੂੰਹ ਬੰਦ ਕਰ ਇੱਕ ਵਾਰੀ।
ਪਿੰਨੀ ਸਮਝਾਈ ਇਹਨੂੰ।
ਠੰਡਾ ਕਰ, ਮੂੰਹ ਬੰਦ ਕਰ ਲੈ ਇੱਕ ਵਾਰੀ।
ਹਾਂ, ਹਾਂ, ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ। ਐਂ ਕਰ, ਐਂ। ਪਹਿਲਾਂ ਠੰਡਾ ਦੇ ਦੇ, ਗਲਾਸ ਠੰਡਾ ਦੇ ਦੇ ਯਾਰ। ਨਹੀਂ।
ਮੂੰਹ ਬੰਦ ਰੱਖ। ਇਹ ਬਿੰਨੀ ਨਾਲੇ ਹਰ ਇੱਕ ਮੇਲੇ ਤੇ, ਹਰ ਇੱਕ ਵਿਆਹ 'ਚ ਪੱਕਾ ਮੂਹਰੇ ਹੁੰਦਾ।
ਇਹ ਗੁਲਗੁਲੇ ਖਾਣੀ ਯਾਦ।
ਹੈਂ? ਬਿੰਨੀ ਲਾਈ ਇਹਨੂੰ ਥੱਲੇ ਗੇਟ 'ਚ ਲੈ ਇਹਨੂੰ ਥੋੜ੍ਹਾ ਜਿਹਾ। ਤੂੰ ਢਿੱਲਾ ਕਾਹਤੋਂ ਛੱਡੀ ਜਾਂਦਾ?
ਤੂੰ ਲੈ ਲੈ, ਕਿਹੜਾ ਪੀਣਾ, ਕਿਹੜਾ ਪੀਣਾ?
ਆ ਜਾ। ਹੋਰ ਯਾਰ ਲਾਡੀ, ਕਿਹੜਾ ਪੀਣਾ ਠੰਡਾ? ਉਰੇ ਦਾ ਠੰਡਾ ਤਾਂ ਦੱਸ ਦੇ ਕਿਹੜਾ ਪੀਣਾ। ਇੱਧਰੋਂ ਠੰਡਾ ਦੱਸ ਦੇ ਕਿਹੜਾ ਪੀਣਾ। ਨਹੀਂ। ਹੈਂ? ਆ ਜਾ, ਗੁੱਸੇ ਹੋ ਗਿਆ? ਹੈਂ?
ਹੈਲੋ।
ਨਵਾਈਏ ਤੈਨੂੰ? ਇੱਥੇ ਨਵਾ ਦਿੰਦੇ ਆ ਉਹ ਨਲਕੇ ਤੇ। ਚਲੋ ਇਹਨੂੰ ਚੱਕ ਲੈ ਕੇ ਚਲੋ, ਉਹਨੂੰ ਪਾਈਪ ਥੱਲੇ ਨਵਾਉਣੇ। ਚਲੋ, ਚਲੋ, ਚੱਕ ਲਓ, ਚੱਕੋ, ਚੱਕੋ ਇਹਨੂੰ, ਚੱਕੋ, ਚੱਕੋ, ਚੱਕ ਲਓ, ਚੱਕ ਲਓ, ਚੱਕੋ, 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 ਜਲਦੀ ਕਰੋ। ਉਹ ਚੱਕੋ ਹੁਣ ਫਿਰ ਪਾਈਪ ਮੈਂ ਲਾਉਣਾ ਉੱਥੇ। ਚੱਕੋ, ਚੱਕੋ, ਚੱਕੋ। ਉਹ ਚੱਕੋ। ਚੱਕੋ, ਚੱਕੋ ਪਾਈਪ, ਚੱਕੋ, ਜਲਦੀ ਕਰੋ, ਚੱਕ ਲਓ।
ਇੰਨੇ ਬੰਦੇ ਤੋਂ ਕੋਈ ਬੰਦਾ ਨਹੀਂ।
ਲੋਟ ਨਹੀਂ ਆਉਂਦਾ ਲਾਡੀ ਜੀ ਬਾਈ, ਜਾਨ ਬਹੁਤ ਆ ਲਾਡੀ ਜੀ। ਨਹੀਂ, ਨਹੀਂ। 911, ਆ 911 ਇਹ। ਹੈਂ? 911 ਵੀ ਬਹੁਤ ਜਾਨ ਆ ਲਾਡੀ ਤੇਰੇ ਚ ਤਾਂ। ਆ ਕੀ ਹੋ ਗਿਆ? ਓ।
ਟਾਈਮ ਆ ਤੁਹਾਡਾ।
ਮੈਂ ਤਾਂ ਚੱਪਲੀ ਫੇਰ ਲੱਗੇ ਕਿਤੇ ਇਹਦੇ। 911, ਕਹੀਂ 911। ਉੱਤੇ ਉੱਚੀ ਬੋਲ।
911। ਬੈਠ ਪਰ।
ਹਾਂ, ਇਹ ਨਹੀਂ ਭੱਜਦਾ, ਉਰੀ ਆ। 911। ਓਏ, ਇਹਨੂੰ ਅੱਜ ਤੋਂ ਬਾਅਦ ਕੀ ਕਹਿਣਾ? ਹਾਂ, ਹੈ 911। ਇੱਧਰ ਦੇਖ, 911। ਐਂ ਕਰੋ, ਤਾਂ ਹੀ ਬਚੇਗਾ, ਐਂ ਕਰਦੇ ਫਿਰ। 911 ਕਰਦੇ।
911।
ਤੇਰਾ ਨਾਂ ਕੀ ਆ?
ਜੋਬਨ।
ਜੋਬਨ। ਜੇ ਕਾਲੂ ਦਾ ਫੇਰ। ਮੇਲੇ ਤਿਆਰੀ ਹੈ ਪੂਰੀ? ਇਹ ਸਾਡਾ ਲਾਡੀ ਬਾਈ ਆ ਨਾ, ਤੂੰ ਲੈਣੇ ਕਿਹੜੇ? ਆ ਲੈਣੇ ਪੱਕਾ? ਉਹ ਉੱਤੇ ਬਹਿ ਜੀ, ਉੱਪਰ ਮੂਹਰੇ ਬਹਿ ਜੀ। ਕਿਉਂ? ਇੱਧਰ ਆ ਦੇ। ਕਿੱਥੇ ਬਣਾ? ਕਿੰਨੇ ਲੈਣੇ ਝੂਟੇ, ਕਿੰਨੇ? ਇੱਕ, ਦੋ।
ਠੀਕ ਆ, ਆਹ ਝੂਟਾ ਲੈਣਾ ਬਈ ਲਾਡੀ ਦੇ, ਲਾਡੀ, ਲਾਡੀ, ਲਾਡੀ ਨੂੰ ਆਪਾਂ ਝੂਟਾ ਦਵਾਉਣਾ, ਉਹ ਝੂਟਾ ਦਵਾਉਣਾ। ਠੀਕ ਆ ਲਾਡੀ, ਪੱਕਾ ਐਵੇਂ ਕਰ ਫਿਰ ਇਹਨੂੰ। ਹਾਂ, ਠੀਕ ਆ, ਓਕੇ। ਬਿੰਨੀ, ਆਪਾਂ ਚੰਡੋਲ ਤੇ ਲਾਡੀ ਨੂੰ ਝੂਟਾ ਦੇਣਾ, ਲਾਡੀ ਨੂੰ। ਹੈਂ? ਹੈਂ? ਲਾਡੀ ਨੂੰ ਝੂਟਾ ਦੇਣਾ। ਮੇਲਾ ਆਪਾਂ ਲਾਡੀ ਨਾਲ ਦੇਖਣਾ, ਠੀਕ ਹੈ? ਸਾਰਾ ਮੇਲਾ ਦੇਖਣਾ। ਹਾਂ, ਰੋਕਦੇ ਨਹੀਂ, ਰੋਕ ਤੈਨੂੰ ਕਹਿਤਾ। ਲਾਡੀ, ਚੱਲ ਤੈਂ ਚੜ੍ਹਨਾ ਪਹਿਲਾਂ। ਲਾਡੀ, ਕਿੰਨੇ ਝੂਟੇ ਲੈਣੇ ਆ? ਹੈਂ? ਪੱਕੀ ਗੱਲ ਹੈ?
ਗੁਲਗੁਲੇ ਕਿੰਨੇ ਖਾਣੇ ਆ?
ਹਾਂ।
ਚੰਡੋਲ ਬਿਲਕੁਲ ਰੈਡੀ ਹੋ ਗਏ। ਅਸੀਂ ਤੇ ਪਿੰਡ ਰਹੌਣ ਵਾਲੇ ਬੱਚਿਆਂ ਸਾਰਿਆਂ ਨੇ ਚੰਡੋਲ ਝੂਟੇ। ਅਗਲਾ ਬਲੌਗ ਦੇਖਣ ਲਈ YouTube channel LALLY KHANNA ਨੂੰ ਲਾਈਕ ਕਰੋ। LALLY KHANNA ਚੈਨਲ ਆਪਣਾ, ਠੀਕ ਹੈ ਜੀ। ਤੇ ਸਾਰਾ ਮੇਲਾ ਉਹਦੇ ਵਿੱਚ ਦੇਖੋ ਤੁਸੀਂ ਤੇ ਸਾਰੀ।